ਖਬਰ ਹਰ ਪਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਬਿਆਸ ਦਰਿਆ ਤੇ ਵਸਿਆ ਪਿੰਡ ਆਲੀ ਕਲਾਂ, ਜੋ ਕਿ ਤੁਸੀਂ ਬੰਨ ਤੋਂ ਅੱਗੇ ਜਾ ਕੇ ਐਡਵਾਂਸ ਬੰਨ ਨੂੰ ਕਰੀਬਨ 10 ਦਿਨ ਤੋਂ ਢਾਹ ਲੱਗ ਰਹੀ ਸੀ, ਉਸ ਨੂੰ ਰੋਕਣ ਦੇ ਵਿੱਚ ਸੰਤ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਨਿਰੰਤਰ ਸੇਵਾਵਾਂ ਚਲਾਈਆਂ ਜਾ ਰਹੀਆਂ ਸਨ। ਇੱਥੇ ਸਾਡੇ ਨਾਲ ਆਲੀ ਕਲਾਂ ਤੋਂ ਸਰਪੰਚ ਸਾਹਿਬ ਵੀ ਹਾਜ਼ਰ ਨੇ, ਜਥੇਦਾਰ ਵੀ ਹਾਜ਼ਰ ਨੇ ਸੰਪਰਦਾਇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਅੱਗੇ ਆਣ ਕੇ ਚੀਜ਼ ਦਿਖਾਈ ਜਾਵੇ। ਤੁਸੀਂ ਦੇਖ ਸਕਦੇ ਜੇ ਦਰਿਆ ਦਾ ਵਹਾਅ ਕਿੰਨੀ ਤੇਜ਼ ਹੈ ਤੇ ਕਿੰਨੀ ਜਿਹੜੀ ਅੱਗੇ ਜਾ ਕੇ ਨਾਲ ਦੀ ਨਾਲ ਸੱਟ ਲਾ ਰਿਹਾ। ਤਕਰੀਬਨ ਦੱਸਿਆ ਜਾਂਦਾ ਹੈ ਕਿ ਆਲੀ ਕਲਾਂ ਦੇ ਵਿੱਚ ਹੀ ਦੋ ਜਗ੍ਹਾ ਤੇ ਜਿਹੜੀ ਦਰਿਆ ਵੱਲੋਂ ਢਾਹ ਲਾਉਣੀ ਸ਼ੁਰੂ ਕੀਤੀ ਸੀ, ਉਸ ਢਾਹ ਨੂੰ ਰੋਕਣ ਦੇ ਲਈ ਦਿਨ ਰਾਤ ਇੱਕ ਕਰਕੇ ਸੰਪਰਦਾਇ ਵੱਲੋਂ ਜਿਹੜੀਆਂ ਸੇਵਾਵਾਂ ਨਿਰੰਤਰ ਜਾਰੀ ਰੱਖੀਆਂ, ਪਿੰਡ ਵਾਸੀਆਂ ਵੱਲੋਂ ਇੱਥੇ ਸੇਵਾਵਾਂ ਨਿਰੰਤਰ ਜਾਰੀ ਰੱਖੀਆਂ, ਜੋ ਕਿ ਇਸ ਢਾਹ ਨੂੰ ਰੋਕਿਆ ਜਾਵੇ। ਤਕਰੀਬਨ 2023 ਦੇ ਵਿੱਚ ਵੀ ਇਸੇ ਏਰੀਏ ਦੇ ਵਿੱਚ ਬੰਨ ਟੁੱਟਾ ਸੀ। ਤੁਸੀਂ ਦੇਖੋ ਮੇਰੀ ਬੈਕ ਸਾਈਡ ਦੇ ਵਿੱਚ ਜਿੱਥੇ ਮਹਾਂਪੁਰਸ਼ਾਂ ਨੇ ਬੰਨ ਬੱਧਿਆ ਸੀ, ਉਸ ਤੇ ਬੜੀ ਕਿਰਪਾ, ਅਜੇ ਤੱਕ ਉਸ ਸਾਈਡ ਨੂੰ ਪਾਣੀ ਨਹੀਂ, ਪਰ ਦੂਸਰੀ ਸਾਈਡ ਜਿੱਥੇ ਬੰਨ ਟੁੱਟਾ ਸੀ ਅਜੇ ਵੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜੋ ਕਿ ਕਿਸਾਨਾਂ ਵੱਲੋਂ ਕੁਝ ਜ਼ਮੀਨਾਂ ਤਿਆਰ ਕਰ ਲਈਆਂ ਗਈਆਂ, ਪਰ ਕੁਝ ਜ਼ਮੀਨਾਂ ਅੱਜ ਵੀ ਬਰਬਾਦ ਹੋਈਆਂ ਨਜ਼ਰ ਆ ਰਹੀਆਂ ਨੇ। ਇੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਵੀ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸਰਪੰਚ ਸਾਹਿਬ, ਤਕਰੀਬਨ 10 ਦਿਨ ਹੋ ਗਏ ਆ, ਸੇਵਾਵਾਂ 15 ਦਿਨ ਤੋਂ ਲਗਾਤਾਰ ਚੱਲ ਰਹੀਆਂ ਨੇ, ਕਿ ਕਿੰਨੇ ਕੁ ਜਿਹੜਾ ਐਡਵਾਂਸ ਬੰਨ ਨੂੰ ਢਾਹ ਲੱਗ ਰਹੀ, ਕਿੰਨੇ ਕੁ ਫੁੱਟ ਦੇ ਵਿੱਚ ਹੈ ਜੀ?
ਵੇਖੋ ਜੀ, ਇਹ ਬੰਨ ਤੇ ਬਹੁਤ ਲੰਬਾ ਵਾ। ਮਹਾਂਪੁਰਸ਼ਾਂ ਦਾ ਪਹਿਲਾਂ ਤਾਂ ਅਸੀਂ ਸਭ ਤੋਂ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ 2023 ਵਿੱਚ ਵੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਬੰਨ ਹੀ ਬੰਨਿਆ ਗਿਆ ਸੀ, ਕਿਉਂਕਿ ਇਹ ਬੰਨ ਜਿਹੜਾ ਸਰਕਾਰਾਂ ਸਰਕੂਰਾਂ ਦੇ ਵੱਸ ਦੀ ਗੱਲ ਨਹੀਂ ਸੀ, ਇਹ ਇੱਕ ਮਹਾਂਪੁਰਸ਼ ਹੀ ਜਿਹੜਾ ਦਰਿਆ ਦਾ ਜਿਹੜਾ ਹੀ ਮੂੰਹਾਂ ਮੋੜ ਸਕਦੇ ਸੀ। ਤੇ ਹੁਣ ਵੀ ਮਹਾਂਪੁਰਸ਼ਾਂ ਦੀ ਸੰਗਤ ਜਿਹੜੀ ਆਣ ਕੇ ਆ ਨਾ, ਅੱਜ ਸਵੇਰੇ ਢਾਹ ਲੱਗ ਗਈ ਸੀ ਤੇ ਉਹਨਾਂ ਦੀ ਮਹਾਂਪੁਰਸ਼ਾਂ ਦੀ ਵੱਡੀ ਸੰਗਤ ਆਈ ਤੇ ਉਹਨਾਂ ਵੱਲੋਂ ਆਣ ਕੇ ਜਿਹੜਾ ਵਾ ਉਹ ਕਾਬੂ ਪਾਇਆ ਗਿਆ, ਤੇ ਨਹੀਂ ਤੇ ਸ਼ਾਇਦ ਹੋ ਸਕਦਾ ਸੀ ਕਿ ਬੰਨ ਨੂੰ ਖੋਰਾ ਲੱਗ ਗਿਆ ਸੀ ਤੇ ਕੋਈ ਗਲਤ ਸਿਸਟਮ ਬਣ ਜਾਂਦਾ। ਚਲੋ ਮਹਾਂਪੁਰਸ਼ਾਂ ਦਾ ਸਾਡੇ ਸਿਰ ਤੇ ਹੱਥ ਆ ਤੇ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਫੇਰ ਬਚਾਅ ਹੋ ਗਿਆ। ਪਹਿਲਾਂ ਵੀ ਦੋ ਤਿੰਨ ਜਗ੍ਹਾ ਤੇ ਢਾਹ ਲੱਗੀ ਸੀ ਤੇ ਸੰਗਤ ਨੇ ਆਣ ਕੇ ਜਿਹੜਾ ਉਹਨੂੰ ਬੋਰੇ ਲਾ ਕੇ ਕੰਟਰੋਲ ਕਰ ਲਿਆ ਸੀ।
ਤਕਰੀਬਨ ਮੈਂ ਆਪ ਜੀ ਦੀ ਗੱਲ ਰੋਕਦਾ, 2023 ਦੇ ਵਿੱਚ ਜਿੱਥੋਂ ਤੱਕ ਸਾਡੇ ਆਂਕੜੇ ਕੰਮ ਕਰਦੇ ਆ, 40 ਤੋਂ 45 ਦਿਨ ਲਗਾਤਾਰ ਇਸ ਬੰਨ ਦੇ ਉੱਪਰ ਨਿਰੰਤਰ ਸੇਵਾਵਾਂ ਚੱਲੀਆਂ ਸੀ। ਤਕਰੀਬਨ ਦੱਸਿਆ ਜਾਂਦਾ ਹੈ ਕਿ 10-12 ਕਿੱਲੇ ਦਾ ਜਿਹੜਾ ਪਾੜ ਪਿਆ ਸੀ, ਉਸ ਨੂੰ ਪੂਰਨ ਵਾਸਤੇ ਮਹਾਂਪੁਰਸ਼ਾਂ ਵੱਲੋਂ ਦਿਨ ਰਾਤ ਇੱਕ ਕਰ ਦਿੱਤੀ ਗਈ ਸੀ। ਇਸ ਵਾਰ ਜਿਹੜਾ ਪਾੜ ਆ, ਜਿਹੜੀ ਢਾਹ ਲੱਗ ਰਹੀ, ਕਿੰਨੀ ਕੁ ਜਗ੍ਹਾ ਦੇ ਵਿੱਚ ਲੱਗ ਰਹੀ ਹੈ?
ਇਹ ਤਿੰਨ ਚਾਰ ਜਗ੍ਹਾ ਤੇ ਢਾਹ ਲੱਗ ਰਹੀ ਸੀ ਇਹ ਜਿਹੜਾ ਬੰਨ ਦੇ ਨਾਲ, ਤੇ ਸੰਗਤ ਨੇ ਜਿਹੜਾ ਸੀ ਉਹ ਬੋਰੇ ਲਾ ਕੇ ਨਾ ਕਰੇਟ ਭਰ ਕੇ ਤੇ ਢਾਹ ਨੂੰ ਰੋਕ ਲਿਆ ਵਾ। ਹੁਣ ਇੱਕ ਵਾਰੀ ਹੁਣ ਅਸੀਂ ਮਿੱਟੀ ਪਾ ਰਹੇ ਹਾਂ, ਮਹਾਂਪੁਰਸ਼ਾਂ ਵੱਲੋਂ ਵੀ ਸਾਡੇ ਸਿੰਘ ਆ ਰਹੇ, ਜਥੇਦਾਰ ਆ ਰਹੇ ਆ, ਬਾਬਰ ਸਿੰਘ ਜੀ, ਬਾਬਾ ਹੀਰਾ ਸਿੰਘ ਜੀ, ਉਹਨਾਂ ਸਵੇਰੇ ਵੀ ਕਹਿ ਗਏ ਸੀ ਕਿ ਮਹਾਂਪੁਰਸ਼ਾਂ ਵੱਲੋਂ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਕੋਈ ਵੀ ਚੀਜ਼ ਦੀ ਜੇ ਵੀ ਜ਼ਰੂਰਤ ਆ, ਭਾਵੇਂ ਡੀਜ਼ਲ ਭਾਵੇਂ ਬੋਰੇ, ਬੋਰੇ ਮਹਾਂਪੁਰਸ਼ਾਂ ਵੱਲੋਂ ਪਹਿਲਾਂ ਹੀ ਬਹੁਤ ਸਾਨੂੰ ਆਉਂਦਾ ਆ। ਸੰਗਤ ਬਹੁਤ ਵੱਡੀ ਤਾਦਾਦ 'ਤੇ ਆਉਣ ਦੀ ਸਭ ਤੋਂ ਵੱਡੀ ਗੱਲ ਹੁੰਦੀ ਸੰਗਤ ਦੀ, ਸੰਗਤ ਜਿਹੜੀ ਉਹ ਬਹੁਤ ਤਾਦਾਦ ਨਾਲ ਆਉਣ ਡਈ ਆ ਤੇ ਆਣ ਕੇ ਸੇਵਾ ਕਰਨ ਡਈ ਆ। ਆਣ ਕੇ ਜਿੱਥੇ ਵੀ ਕਿਤੇ ਢਾਹ ਲੱਗਦੀ ਆ ਬੋਰੇ ਲਾ ਕੇ ਰੋਕ ਰਹੇ ਆ।
ਇਹ ਸਨ ਸਾਡੇ ਨਾਲ ਸਰਪੰਚ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਮਹਾਂਪੁਰਸ਼ਾਂ ਵੱਲੋਂ ਨਿਰੰਤਰ ਜਿਹੜੀਆਂ ਸੰਗਤਾਂ ਇੱਥੇ ਭੇਜੀਆਂ ਜਾ ਰਹੀਆਂ ਨੇ ਤੇ ਜਿਹੜੀ ਇਹ ਢਾਹ ਨੂੰ ਰੋਕਣ ਵਾਸਤੇ ਮਿੱਟੀ ਦੇ ਬੋਰੇ ਭਰ ਦਿਨ ਰਾਤ ਕਰਕੇ ਭਰ ਰਹੇ ਨੇ। ਇੱਥੇ ਸੰਪਰਦਾਇਕ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਵੱਲੋਂ ਜਿਹੜੇ ਜਥੇਦਾਰਾਂ ਦੀ ਡਿਊਟੀ ਲਾਈ ਗਈ, ਉਹ ਜਥੇਦਾਰ ਵੀ ਹਾਜ਼ਰੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਥੇਦਾਰ ਜੀ, ਦੇਖਿਆ ਜਾਵੇ, ਗੱਲ ਕਰੀਏ ਜੇ 2023 ਤੋਂ 2019 ਦੀ ਵੀ ਕਿ ਮਹਾਂਪੁਰਸ਼ਾਂ ਵੱਲੋਂ ਨਿਰੰਤਰ ਸੇਵਾਵਾਂ ਚਾਲੂ ਜਿਹੜੀਆਂ ਰੱਖੀਆਂ ਗਈਆਂ, ਹੁਣ ਵੀ ਜਿਹੜੀਆਂ ਸੇਵਾਵਾਂ ਜਿਹੜੀਆਂ ਇਹ ਢਾਹ ਨੂੰ ਰੋਕਣ ਲਈ ਦਿਨ ਰਾਤ ਇੱਕ ਕਰਕੇ ਸੰਗਤਾਂ ਵੱਲੋਂ ਮਿੱਟੀ ਦੇ ਤੋੜੇ ਭਰ ਕੇ ਲਾਏ ਜਾ ਰਹੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਰਿਸ਼ਪਾਲ ਸਿੰਘ ਹੁਣਾਂ ਨੇ ਦੱਸ ਹੀ ਦਿੱਤਾ ਕਿ ਬਾਬਾ ਜੀ ਹੁਣਾਂ ਨੇ ਜਿਸ ਤਰ੍ਹਾਂ 23 ਦੇ ਵਿੱਚ ਇਹ ਬੰਨ੍ਹ ਨੂੰ ਬੱਧਾ ਸੀ, ਉਸੇ ਬੰਨ੍ਹ ਨੂੰ ਜਿੱਥੇ ਜਿੱਥੇ ਢਾਹ ਲੱਗਦੀ ਆ, ਪਿੰਡ ਚੱਕਾਂ ਤੋਂ ਲੈ ਕੇ ਪਿੰਡ ਗੁੱਦਿਆਂ ਤੱਕ, ਜਿੱਥੇ ਵੀ ਸੰਗਤ ਚੱਕਾਂ ਵਾਲੇ ਕਹਿੰਦੇ ਉੱਥੇ ਉਹਨਾਂ ਦੀ ਡਿਊਟੀ ਆ, ਉਹਨਾਂ ਨੂੰ ਸੰਗਤਾਂ ਦਿੱਤੀਆਂ। ਜੇ ਕਰਮੂ ਵਾਲੇ ਦੇ ਮੱਥੇ ਕਹਿੰਦੇ ਆ ਤੇ ਉੱਥੇ ਸੰਗਤਾਂ ਦਿੱਤੀਆਂ ਬਾਬਾ ਜੀ ਹੁਣਾਂ ਵੱਲੋਂ। ਜੇ ਇੱਥੇ ਆਹਲੀ ਦੀ ਗੱਲ ਕਰੀਏ ਜਾਂ ਗੁੱਦਿਆਂ ਦੀ ਗੱਲ ਕਰੀਏ, ਜਿੱਥੇ ਜਿੱਥੇ ਵੀ ਜ਼ਰੂਰਤ ਆ ਰੋਕ ਲਾਉਣ ਵਾਸਤੇ ਬੰਦੇ ਬੈਠੇ ਆ ਤੇ ਮਹਾਂਪੁਰਖਾਂ ਨੇ ਸੰਗਤਾਂ ਦਿੱਤੀਆਂ। ਜੇ ਇਹਨਾਂ ਨੇ ਬੋਰਿਆਂ ਦੀ ਮੰਗ ਕੀਤੀ ਤੇ ਬੋਰੇ ਦਿੱਤੇ ਆ, ਡੀਜ਼ਲ ਦੀ ਮੰਗ ਕੀਤੀ ਡੀਜ਼ਲ ਦਿੱਤਾ, ਜੋ ਵੀ ਇਹ ਮੰਗਣਗੇ, ਸੰਗਤਾਂ ਦੀ ਮੰਗ ਕੀਤੀ ਸੰਗਤਾਂ ਦਿੱਤੀਆਂ, ਜੋ ਵੀ ਮੰਗਣਗੇ ਦਿਆਂਗੇ ਜੀ।
ਇਹ ਸਨ ਸਾਡੇ ਨਾਲ ਜਥੇਦਾਰ ਬਾਬਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਜੋ ਸੰਗਤਾਂ ਇੱਥੋਂ ਦੀਆਂ ਬਾਬਾ ਜੀ ਨੂੰ ਵਚਨ ਕਰਨਗੀਆਂ ਕਿ ਕਿਹੜੀ ਚੀਜ਼ ਚਾਹੀਦੀ, ਉਹ ਇੱਥੇ ਪਹੁੰਚਾਈਆਂ ਜਾਣਗੀਆਂ। ਸਾਡੇ ਨਾਲ ਇੱਥੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਲੂਣਾ ਸਾਹਿਬ ਵਾਲੇ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਦੇਖਿਆ ਜਾਵੇ ਦਿਨ ਰਾਤ ਮਹਾਂਪੁਰਸ਼ਾਂ ਵੱਲੋਂ ਇੱਕ ਕਰਕੇ ਜਿਹੜੀਆਂ ਇੱਥੇ ਸੰਗਤਾਂ ਭੇਜੀਆਂ ਜਾ ਰਹੀਆਂ ਨੇ, ਨਿਰੰਤਰ ਸੇਵਾਵਾਂ ਚਾਲੂ ਰੱਖੀਆਂ ਗਈਆਂ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਇਸ ਮੰਡ ਏਰੀਏ ਨੂੰ, ਸੁਲਤਾਨਪੁਰ ਏਰੀਏ ਨੂੰ ਬਹੁਤ ਵੱਡਾ ਮਹਾਂਪੁਰਖਾਂ ਦਾ ਜਿਹੜਾ ਸਾਥ ਹੈ, ਸੰਯੋਗ ਹੈ। ਕਿਉਂਕਿ ਜੇ ਆਪਾਂ ਪ੍ਰਸ਼ਾਸਨ ਦੀ ਝਾਕ ਦੇ ਵਿੱਚ ਰਹੀਏ ਤੇ ਉਹ ਤਾਂ ਆਪਾਂ ਵੇਖਦੇ ਵੀ ਕੋਈ ਨਹੀਂ ਐਡਾ ਕੋਈ ਬੌੜਦਾ, ਅਤੇ ਮਹਾਂਪੁਰਖ ਪਰਉਪਕਾਰੀ ਆ ਅਤੇ ਇੱਕ ਮਹਾਂਪੁਰਖਾਂ ਨੇ ਰੱਬ ਦੇ ਰੂਪ ਦੇ ਵਿੱਚ ਦੁਬਾਰਾ ਇੱਕ ਸੰਤ ਭੇਜੇ ਆ, ਜਿਹੜੇ ਸੰਗਤ ਦੇ ਵਿੱਚ ਆਪ ਹੱਥੀਂ ਆਪ ਗਾੜੀ ਲਾ ਕੇ, ਭਾਵੇਂ ਪਾਣੀ ਹੋਵੇ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਬੂਟੇ ਲਾਉਂਦੇ ਆ, ਆਪ ਹੱਥੀਂ ਸੇਵਾ ਕਰਦੇ ਆ। ਨਹੀਂ ਤਾਂ ਇੰਨੀ ਗਰਮੀ ਦੇ ਵਿੱਚ ਕੋਈ ਬਾਹਰ ਨਹੀਂ ਨਿਕਲਦਾ ਕੋਈ ਵੀ ਸੰਤ। ਬਹੁਤ ਵੱਡੀ ਘਾਲਣਾ ਵਾ ਅਤੇ ਮਹਾਂਪੁਰਖਾਂ ਦਾ ਅਸੀਂ ਤੇ ਧੰਨਵਾਦ ਕਰਦੇ ਹਾਂ ਕਿ ਮਹਾਂਪੁਰਖਾਂ ਨੂੰ ਸੱਚੇ ਪਾਤਸ਼ਾਹ ਦੀ ਤੰਦਰੁਸਤੀ ਦੇ ਅਰੋਗਤਾ ਬਖਸ਼ੇ। ਜਥੇਦਾਰ ਬਾਬਰ ਸਿੰਘ ਜੀ, ਜਗਮੋਹਨ ਸਿੰਘ ਜੀ ਬਹੁਤ ਚੜ੍ਹਦੀ ਕਲਾ ਦੇ ਨਾਲ, ਬਾਬਾ ਜੀ ਦੇ ਜਿੰਨੇ ਵੀ ਸੇਵਾਦਾਰ ਆ, ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾ ਰਹੇ ਆ। ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ਾਂ ਦੇ ਵਿੱਚ ਆ, ਵੱਧ ਤੋਂ ਵੱਧ ਸੰਪਰਦਾਇ ਸਰਹਾਲੀ ਸਾਹਿਬ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀਆਂ ਨੂੰ ਸਾਥ ਦੇਣ, ਜੋ ਕਿ ਬਾਬਾ ਸੇਵਾ ਕਰਾ ਰਹੇ, ਹੋਰ ਚੜ੍ਹਦੀ ਕਲਾ ਨਾਲ ਸੇਵਾ ਕਰਾ ਸਕਣ।
ਇਹ ਸਨ ਸਾਡੇ ਨਾਲ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦਿਨ ਰਾਤ ਇੱਕ ਕਰਕੇ ਸੇਵਾਵਾਂ ਚਾਲੂ ਰੱਖੀਆਂ, ਕਿਉਂਕਿ ਗਰਮੀ ਦੇ ਵਿੱਚ ਇਹੋ ਜਿਹੀ ਗਰਮੀ ਦੇ ਵਿੱਚ ਕੋਈ ਵੀ ਬਾਹਰ ਆਣ ਕੇ ਜਿਹੜਾ ਕੰਮ ਨਹੀਂ ਕਰ ਸਕਦਾ, ਪਰ ਸੰਤ ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਸੰਗਤਾਂ ਭੇਜੀਆਂ ਜਾ ਰਹੀਆਂ ਨੇ, ਉਹ ਦਿਨ ਰਾਤ ਇੱਕ ਕਰਕੇ ਇੱਥੇ ਮਿਹਨਤ ਕਰਕੇ ਉਹਨਾਂ ਕਿਸਾਨ ਭਰਾਵਾਂ ਦੀ ਮਦਦ ਕਰਨ ਦਾ, ਜਿਨ੍ਹਾਂ ਦੀਆਂ 2023 ਦੇ ਵਿੱਚ ਵੀ ਫਸਲਾਂ ਬਰਬਾਦ ਹੋ ਗਈਆਂ ਸਨ। ਖਬਰ ਹਰਪਲ ਤੋਂ ਮੈਂ ਭਗਤ ਸਿੰਘ ਸੰਧੂ, Kapurthala.